ਆਪ ਦੇ ਵਿਧਾਇਕ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਸ ਹਾਦਸੇ ਵਿੱਚ ਆਪ ਦੇ ਵਿਧਾਇਕ ਜ਼ਖਮੀ ਹੋ ਗਏ ਹਨ। ਤੁਹਾਨੂੰ ਦੱਸ ਦਈਏ, ਰਾਹ 'ਚ ਭਿਆਨਕ ਹਾਦਸਾ ਵਾਪਰ ਗਿਆ ਹੈ। ਦਸੂਹਾ ਤੋਂ ਕਰਮਵੀਰ ਸਿੰਘ ਘੁੰਮਣ ਆਪ ਦੇ ਵਿਧਾਇਕ ਹਨ। ਇਹ ਹਾਦਸਾ ਦਸੂਹਾ ਤੋਂ ਤਲਵਾੜਾ ਜਾਂਦੇ ਸਮੇਂ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਵਿਧਾਇਕ ਘੁੰਮਣ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਹਨਾਂ ਦੇ ਪੈਰ 'ਚ ਸੱਟ ਲੱਗੀ ਹੈ।
ਐਮਐਲਏ ਸਾਹਿਬ ਦੀ ਕੰਡੀਸ਼ਨ ਠੀਕ ਆ। ਪੀਏ ਦੇ ਅਸੀਂ ਥੋੜਾ ਮੂੰਹ ਦੇ ਵਿੱਚ ਸ਼ੀਸ਼ਾ ਲੱਗ ਗਿਆ ਸੀ, ਉਹ ਕੋਈ ਇਦਾਂ ਦੀ ਖਤਰੇ ਵਾਲੀ ਗੱਲ ਨਹੀਂ ਗੀ। ਤਾਂ ਐਮਐਲਏ ਸਾਹਿਬ ਦੇ ਵੀ ਥੋੜਾ ਲੱਤ 'ਚ ਫ੍ਰੈਕਚਰ ਆ ਤਾਂ ਜਾਂ ਸਿਰ ਜਿੱਦਾਂ ਵੱਜਿਆ ਕਰਕੇ ਥੋੜੀ ਜਿਹੀ ਸੋਜ ਆ, ਵੈਸੇ ਕੰਡੀਸ਼ਨ ਠੀਕ ਹੈ।
ਜਿਹੜੀ ਇਸ
ਐਕਸਰੇ ਕਰਾਉਣ ਲਈ ਲੈ ਕੇ ਗਏ ਆ ਤਾਂ ਪਤਾ ਚੱਲ ਜਾਏਗਾ ਜੇ ਕੋਈ ਮੇਜਰ ਹੋਏਗੀ।
ਐਮਐਲਏ ਸਾਹਿਬ, ਕਿੱਥੇ ਕੁ ਹੋਇਆ ਹਾਦਸਾ ਇਹ?
ਇਹ ਘੋਗਰੇ ਦੇ ਲਾਗੇ। ਹਾਂ, ਇਹ ਤਲਵਾੜੇ ਨੂੰ ਜਾ ਰਿਹਾ ਸੀ, ਪ- ਪ੍ਰੋਗਰਾਮ ਸੀਗੇ, ਕੈਂਪ ਵੀ ਲੱਗੇ ਹੋਏ ਆ ਪਿੰਡਾਂ 'ਚ, ਉੱਥੇ ਵੀ ਗਏ, ਉਧਰ ਨੂੰ ਹੀ ਜਾ ਰਹੇ ਸੀ।
ਕਿੱਥੋਂ ਤੋਂ ਕਿੱਥੇ ਜਾ ਰਹੇ ਸੀ?
ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਦੀ ਇਹ ਨਹੀਂ, ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅਹ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨਾਲ ਕਿੰਨੇ ਲੋਕ ਸੀ ਉਹ?
ਉਹ ਇਹ ਤਿੰਨ ਜਣੇ ਸੀਗੇ ਜੀ।
ਤੇ ਬਾਕੀ ਸਭ ਅਹ, ਕਿੰਨੇ ਕਿੰਨੇ?
ਪੀਏ ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ।
ਐਮਐਲਏ ਸਾਹਿਬ ਤੇ ਉਹਨਾਂ ਦੇ ਪੀਏ ਆਏ ਹੈਗੇ ਆ ਤੇ ਉਹਨਾਂ ਦੇ ਮਾਮੂਲੀ ਸੱਟਾਂ ਹੈਗੀਆਂ, ਠੀਕ ਹੈ ਬਿਲਕੁਲ। ਐਕਸਰੇ ਕਰਾ ਲਏ ਆ ਸ਼ੱਕ ਕੱਢਣ ਲਈ, ਉਹ ਐਕਸਰੇ ਠੀਕ ਹੈਗੇ ਆ ਤੇ ਐਮਐਲਏ ਸਾਹਿਬ ਚਲੇ ਗਿਆ ਘਰ, ਉਹਨਾਂ ਦਾ ਪੀਏ ਵੀ ਚਲਾ ਗਿਆ। ਨੋ।
ਹੁਣ ਠੀਕ ਹੈ?
ਬਾਕੀ ਜਿਹੜੇ ਉਹਨਾਂ ਦੇ ਅ, ਤਿੰਨ ਬੰਦੇ ਹੋਰ ਸੀ, ਉਹਨਾਂ ਦੇ ਕੀ?
ਨਹੀਂ, ਐਮਐਲਏ ਸਾਹਿਬ ਤੇ ਉਹਨਾਂ ਦੇ ਪੀਏ ਸੀ, ਦੋਨਾਂ ਦੇ ਐਕਸਰੇ ਹੋ ਗਿਆ, ਮੈਡੀ- ਉਹਨਾਂ ਦੀ ਫਸਟ ਏਡ ਹੋ ਗਈ ਹੈਗੀ ਆ, ਠੀਕ ਨੇ ਬਿਲਕੁਲ। ਤੇ ਤੀਸਰਾ ਡਰਾਈਵਰ ਹੋਣਾ ਆ, ਉਹਦੇ ਐਕਸਰੇ ਕਰਾਉਣੇ ਹੈਗੇ।